ਗਰਮੀਆਂ ਤੋਂ ਰਾਹਤ ਪਾਉਣ ਦੇ ਲਈ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਨਹਿਰਾਂ ਦੇ ਉੱਤੇ ਨਹਾਇਆ ਜਾ ਰਿਹਾ ਹੈ ਤੇ ਕੋਈ ਸਵਿਮਿੰਗ ਪੂਲ ਦੇ ਵਿੱਚ ਜਾ ਕੇ ਮਸਤੀ ਕਰ ਰਿਹਾ ਹੈ, ਪਰ ਕਈ ਥਾਵਾਂ ਤੇ ਹਾਦਸੇ ਵੀ ਹੋਏ ਨੇ। ਪਰ ਇਸ ਵੇਲੇ ਅਸੀਂ ਤੁਹਾਨੂੰ ਇੱਕ ਖੂਬਸੂਰਤ ਜਗ੍ਹਾ ਦੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ, ਜਿੱਥੇ ਗਰਮੀਆਂ ਦੇ ਵਿੱਚ ਸਰਦੀਆਂ ਦਾ ਅਹਿਸਾਸ ਹੁੰਦਾ ਹੈ। ਵੱਖ-ਵੱਖ ਪਾਣੀ ਦੇ ਪੁਆਇੰਟ ਬਣਾਏ ਗਏ ਨੇ, ਜਿੱਥੇ ਲੋਕੀ ਖੁੱਲੀ ਇੰਜੋਇਮੈਂਟ ਕਰਦੇ ਨੇ ਤੇ ਗਰਮੀ ਤੋਂ ਰਾਹਤ ਲੈ ਰਹੇ ਲੋਕਾਂ ਦੇ ਨਾਲ ਜਦੋਂ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਕੀ ਆਖਿਆ ਗਿਆ ਇਹਨਾਂ ਖੂਬਸੂਰਤ ਤਸਵੀਰਾਂ ਬਾਰੇ, ਆਓ ਕਰਦੇ ਹਾਂ ਗੱਲਬਾਤ ਤੇ ਦੇਖੋ ਲਾਈਵ ਤਸਵੀਰਾਂ।
ਤਾਂ ਜ਼ਰੂਰ ਜੀ, ਤਸਵੀਰਾਂ ਤੁਸੀਂ ਵੇਖ ਰਹੇ ਹੋ ਅੰਮ੍ਰਿਤਸਰ ਦੀਆਂ, ਸਨ ਸਿਟੀ ਦੀਆਂ, ਜਿੱਥੇ ਕਿ ਬਹੁਤ ਹੀ ਪਰਿਵਾਰਾਂ ਨਾਲ, ਫੈਮਲੀਆਂ ਨਾਲ ਪਹੁੰਚੇ ਹੋਏ ਜਿਹੜੇ ਸਾਰੇ ਨੇ ਆਪਣੇ ਮਜ਼ੇ ਲੈ ਰਹੇ ਨੇ। ਤਾਂ ਇਹੋ ਜਿਹਾ ਨਜ਼ਾਰਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਬਹੁਤ ਸਾਰੇ ਇਨਸਾਨ ਨੇ ਜਿਹੜੇ ਇਸ ਤਾਪਮਾਨ ਤੋਂ ਰਾਹਤ ਪਾਉਣ ਲਈ, ਕਿਉਂਕਿ ਮੌਸਮ ਦਾ ਪਾਰਾ ਵੱਧਦਾ ਜਾ ਰਿਹਾ, ਉਸ ਤੋਂ ਰਾਹਤ ਪਾਉਣ ਵਾਸਤੇ ਜਿਹੜੇ ਹਿਮਾਚਲ ਦੀਆਂ ਠੰਡੀਆਂ ਹਵਾਵਾਂ 'ਚ ਜਾ ਰਹੇ ਨੇ। ਪਰ ਇੱਥੇ ਬਹੁਤ ਸਾਰਾ ਫਨ ਹੈ, ਨਜ਼ਾਰਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੀਆਂ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਸਵੀਮਿੰਗ ਪੂਲ, ਵਾਟਰ ਪਾਰਕ, ਹਰ ਤਰ੍ਹਾਂ ਦੀ ਸੁਵਿਧਾ ਹੈ। ਡੀਜੇ ਨਾਲ ਲ- ਚੱਲ ਰਿਹਾ ਤਾਂ ਇੰਜੋਏ ਕੀਤਾ ਜਾ ਰਿਹਾ। ਤਾਂ ਕੀ ਨਾਮ ਭਾਜੀ ਤੁਹਾਡਾ?
हाँ, रोहित।
रोहित जी, कहाँ से आए हो?
मैं वेस्ट बंगाल से हूँ, लेकिन खासे से आया हूँ यहाँ।
तो कितना नज़ारा आ रहा है?
मज़े आ रहे हैं, गर्मी काफ़ी ज़्यादा है, अच्छा लग रहा है, एंजॉय कर रहे हैं हम यहाँ पे।
आर्मी में हो?
हाँ जी, आर्मी।
तो फैमिली के साथ पहुंचे हो?
हाँ, मैं और आप सुन रहे।
तो कैसा मजा है?
बहुत मज़ा आया।
वेस्ट बंगाल में भी ऐसा था या नहीं है?
वेस्ट बंगाल में है, बहुत बड़ा है।
अमृतसर में ये वाटर पार्क कितना बढ़ गया लगा?
बहुत अच्छा है, ये भी बहुत अच्छा है।
तो क्या बोलना चाहते हो, जो आप जो वेस्ट बंगाल में देख रहे हैं उनको क्या बोलना चाहते हो आप?
यहाँ पे आए, घूमे, मज़े करे, यहाँ का भी सिटी देखे, एंजॉय करेंगे यहाँ भी आके।
ਜ਼ਰੂਰ ਜੀ। ਤਾਂ ਨਾਮ ਕਿਆ ਬਾਈ ਜੀ?
नमस्कार भाई, हम बेसिकली हरियाणा से हैं, अभी अजनाला से आए हैं, ड्यूटी करते हैं आर्मी पर्सनल।
ਕਿੱਥੋਂ ਆਏ ਹੋ? ਆਰਮੀ ਮੇ। ਤਾਂ ਜ਼ਰੂਰ ਜੀ, ਇਹ ਸਾਰੇ ਆਰਮੀ ਵਾਲੇ ਵੀਰ ਨੇ ਜਿਹੜੇ ਨਜ਼ਾਰੇ ਲੈ ਰਹੇ ਨੇ ਫੁੱਲ ਫੁੱਲ।
फुल भाई, फुल भाई। इसकी सही बोलो ना, बुरा मत मानना, इसकी बैंड का मजे ही मजे है भाई, इसकी बैंड के मजे ही मजे।
ਤਾਂ ਇਹ ਫੌਜੀ ਵੀਰ ਹੈ ਜੀ ਜਿਹੜੇ ਨਜ਼ਾਰੇ ਲੈ ਰਹੇ ਨੇ, ਫਨ ਕਰ ਰਹੇ ਨੇ ਸਨ ਸਿਟੀ ਦੇ ਵਿੱਚ। ਹਾਂਜੀ ਵੀਰ ਜੀ, ਨਾਮ ਦੱਸੋ ਆਪਣਾ।
ਨਾਮ ਮੇਰਾ ਭਾਜੀ ਮਣੀ।
ਕਿੱਥੋਂ ਆਏ ਜੀ?
ਆਪਾਂ ਅੰਮ੍ਰਿਤਸਰ ਛੇਹਰਟੇ ਤੋਂ।
ਇਹ ਵੀਰ ਮਨੀ ਜੀ, ਜਿਵੇਂ ਕਿ ਮੌਸਮ ਦਾ ਪਾਰਾ ਵੱਧਦਾ ਜਾ ਰਿਹਾ, ਕਿੰਨੀ ਕੁ ਰਾਹਤ ਮਿਲੀ ਸੀ ਅੱਜ?
ਭਾਜੀ ਰਾਹਤ ਇਹ ਆ ਵੀ ਥੋੜ੍ਹਾ ਟੈਂਪਰੇਚਰ ਦਾ ਫਰਕ ਪੈਂਦਾ ਜੀ, ਅਤੇ ਟੈਂਪਰੇਚਰ ਤੋਂ ਬਿਨਾਂ ਜਿੱਦਾਂ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚ।
ਜੀ।
ਇਹ ਮੇਰਾ ਨਾਮ ਜੀ ਅਰੁਸ਼ੀ ਅਹੂਜਾ, ਅਸੀਂ ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਫ- ਬੱਚੇ ਫੁੱਲ ਇੰਜੋਏ ਕਰ ਰਹੇ ਨੇ।
ਜੀ,
ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ।
ਬਹੁਤ ਸਾਰੇ ਫੈਮਲੀਆਂ ਨੇ ਜਿਹੜੀਆਂ ਠੰਡ ਅ, ਠ- ਅ, ਰਾਹਤ ਪਾਉਣ ਲਈ ਹਿਮਾਚਲ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ, ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ।
ਅ, ਤੁਸੀਂ ਫੈਮਿਲੀ ਨਾਲ ਆਏ ਜੀ?
ਹਾਂਜੀ, ਫੈਮਿਲੀ ਨਾਲ ਆਏ ਜੀ।
ਤਾਂ ਕਿੰਨਾ ਜਿਹਾ ਇੰਜੋਏ ਹੋ ਰਿਹਾ?
ਫੁੱਲ ਇੰਜੋਏ ਕਰ ਰਹੇ ਹਾਂ ਅਸੀਂ, ਸਵੇਰ ਤੋਂ ਆਏ ਹੋਏ ਹਾਂ ਸਾਢੇ ਦਸ ਵਜੇ ਤੋਂ।
ਮੈਮ, ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਉਪਾਅ ਕੀਤੇ ਜਾ ਰਹੇ ਨੇ ਗਰਮੀ ਦੇ ਬਚਣ?
ਇਹ ਉਪਾਅ ਇਹੋ ਹੀ ਆ, ਵਾਟਰ ਪਾਰਕ ਆਓ ਤੇ ਇਹਦਾ ਫਾਇਦਾ ਚੁੱਕੋ ਵਾਟਰ ਪਾਰਕ ਦਾ।
ਵੀ ਅੰਮ੍ਰਿਤਸਰ ਪਹੁੰਚੇ ਹੋ ਤਾਂ ਜ਼ਰੂਰ ਅੰਮ੍ਰਿਤਸਰ ਦੇ ਸਨ ਸਿਟੀ ਵਾਟਰ ਪਾਰਕ 'ਚ ਪਹੁੰਚੋ, ਜਿੱਥੇ ਕਿ ਥੋੜੇ ਪੈਸਿਆਂ ਦੇ ਵਿੱਚ ਪਰਿਵਾਰ ਦੇ ਨਾਲ ਨਜ਼ਾਰੇ ਲਓ। ਤਾਂ ਹੁਣ ਜੰਮੂ ਜਾਣ ਦੀ ਲੋੜ ਨਹੀਂ, ਹਿਮਾਚਲ ਪ੍ਰਦੇਸ਼ ਜਾਣ ਦੀ ਲੋੜ ਨਹੀਂ, ਕਿਉਂਕਿ ਬਹੁਤ ਹੀ ਥੋੜੇ ਬਜਟ ਦੇ ਵਿੱਚ ਤੁਸੀਂ ਅੰਮ੍ਰਿਤਸਰ ਦੇ ਵਿੱਚ ਵੀ ਠੰਡੀਆਂ ਥਾਵਾਂ ਦੇ ਮਜ਼ੇ ਲੈ ਸਕਦੇ ਹੋ। ਹਵਾਵਾਂ ਦੇ ਵਾਟਰ ਪਾਰਕ ਵਧੀਆ ਹੈ ਤੇ ਫੈਮਿਲੀ ਨਾਲ ਆਓ, ਪਰਿਵਾਰ ਨਾਲ ਆਓ ਤੇ ਨਜ਼ਾਰੇ ਜ਼ਰੂਰ ਲਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।